ਹਾਂਜੀ ਦੋਸਤੋ, ਯਾਰ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਆ, ਤੂੰ ਯਾਰ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਡਰਾਈ ਜਾਂਦਾ ਹੈ, ਚੱਲ ਭੱਜ, ਚੱਲ। ਇਹ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਆ ਮੁਰਗੀਆਂ ਦੇ ਟਿਕਾਣੇ। ਇੱਧਰ ਵੇਖੋ ਕਿੱਥੇ ਵੜ ਕੇ ਬੈਠੀਆਂ ਹੋਈਆਂ, ਉਹ ਚੈੱਕ ਕਰੋ। ਓਏ ਆ ਜਾਓ ਬਾਹਰ। ਲਓ ਜੀ, ਫੌਜ ਵੀ ਤੁਰੀ ਆਉਂਦੀ ਏ। ਹਮਲਾ ਹੋਣ ਲੱਗਾ ਜੀ ਇਹਨਾਂ ਤੇ ਹਮਲਾ। ਬਾਕੀ ਵੈਸੇ ਆਪਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ, ਜਾਲੀ ਬੜੀ ਮਜ਼ਬੂਤ ਲੱਗੀ, 10-10 ਫੁੱਟ ਉੱਚੀ ਆ। ਤੇ ਦਿਲ ਤਾਂ ਉਹਨਾਂ ਦਾ ਬੜਾ ਕਰਨ ਡਿਆ ਕਿ ਅੰਦਰ ਆਈਏ ਤੇ ਇੱਕ ਅੱਧੀ ਮੁਰਗੀ ਫੜ ਕੇ ਲੈ ਕੇ ਜਾਈਏ, ਪਰ ਵੱਸ ਨਹੀਂ ਚੱਲਦਾ ਇਹਨਾਂ ਦਾ। ਤੇ ਇੱਕ ਇੱਧਰ ਵੜੀਆਂ, ਬਾਕੀ ਥੋੜ੍ਹੀਆਂ ਬਹੁਤ। ਤੇ ਆਹ ਚੈੱਕ ਕਰੋ, ਇਹ ਮੁਰਗੀਆਂ ਤੋਂ ਨਾ ਡਰਦੀਆਂ, ਅੰਦਰ ਵੜ ਕੇ ਬੈਠੀਆਂ ਰਹਿੰਦੀਆਂ। ਯਾਰ ਆਹ ਬਾਲਣ ਵੀ ਨਾ, ਜਿਵੇਂ ਮੰਨ ਲਓ ਕਿ ਆਪਾਂ ਕੋਈ ਵੀ ਮੁਰਗੀਆਂ ਨੂੰ ਜਾਂ ਬੱਕਰੀਆਂ ਵਾਸਤੇ ਕੋਈ ਵੀ ਤੂਤ, ਧਰੇਕਾਂ ਧਰੂਕਾਂ, ਜੰਮੂ ਜੁੰਮੂ ਲੈ ਕੇ ਆਉਂਦੇ ਆ, ਨਾਲੇ ਮੁਰਗੀਆਂ ਨੂੰ ਪਾ ਦਈਦਾ, ਨਾਲੇ ਬੱਕਰੀਆਂ ਨੂੰ। ਤੇ ਜਿਹੜਾ ਵੀ ਕੁਝ ਬਚਦਾ ਫਿਰ ਆਪਾਂ ਇੱਥੇ ਸਟੋਰ ਕਰ ਦਿੰਦੇ ਆ। ਇੱਕ ਤਾਂ ਯਾਰ ਦੋਵੇਂ ਰੱਜ ਰੁੱਜ ਲੈਂਦੀਆਂ ਏ ਤੇ ਦੂਜਾ ਬਾਲਣ ਦਾ ਬਾਲਣ ਜੁੜ ਜਾਂਦਾ ਏ। ਉਧਰ ਤੁਹਾਨੂੰ ਵਿਖਾਈਏ ਆਪਣੇ ਸ਼ੇਰ ਬੱਗੇ। ਲਓ ਜੀ, ਇੱਧਰ ਆ ਚੈੱਕ ਕਰੋ ਆਪਣੇ ਪ੍ਰਧਾਨ ਸ਼ੇਰ। ਹਾਂਜੀ, ਹਾਂਜੀ, ਹਾਂਜੀ। ਇੱਧਰ ਤੁਹਾਨੂੰ ਮੈਂ ਵਿਖਾਉਂਦਾ ਇਹਦੇ ਪੈਰ, ਆ ਪੈਰ ਚੈੱਕ ਕਰਿਓ। ਇਹ ਚੀਜ਼ ਹੀ ਵੱਖਰੀ ਜਿਹੀ ਆ। ਰੁਕ ਜਾ, ਰੁਕ ਜਾ, ਵੀਡੀਓ ਬਣਦੀ ਪਈ ਮਾਮਾ, ਫੇਮਸ ਹੋ ਜਾਏਗਾ। ਇੱਧਰ ਵੇਖੋ, ਇਹਦਾ ਪੈਰ ਚੈੱਕ ਕਰਿਓ। ਇਹ ਚੀਜ਼ ਹੀ ਵੱਖਰੀ ਆ, ਦੋਵੇਂ ਬੱਕਰੇ ਹੀ ਆ। ਆਏ ਆਏ ਸ਼ੀ, ਇੱਧਰ ਆ, ਇੱਧਰ ਆ, ਇੱਧਰ ਆ ਜਾ, ਇੱਧਰ ਆ ਜਾ। ਹਾਂ, ਠਾ ਦਿੱਤਾ ਏ, ਡਿਸਟਰਬ ਹੋ ਗਿਆ ਤੂੰ। ਲਓ ਜੀ, ਵੇਖ ਵੂਖ ਕੇ ਉਹ ਫੌਜ ਗਈ ਜੀ ਭੱਜ ਮੈਦਾਨ ਛੱਡ ਕੇ। ਆ ਵੇ ਇੱਧਰ ਕਿਵੇਂ ਵੜੀਆਂ ਹੋਈਆਂ। ਓ ਹੋ ਹੋ ਹੋ। ਆਂਡੇ, ਆਂਡੇ ਵੀ ਭਰਾਵਾ ਪਏ ਹੋਏ ਜੇ। ਤੁਸੀਂ ਯਾਰ ਇਦਾਂ ਤਾਂ ਨੁਕਸਾਨ ਕਰਾਓਗੀਆਂ, ਇੱਥੋਂ ਤਾਂ ਲੱਭਣੇ ਵੀ ਨਹੀਂ ਆਪਾਂ ਨੂੰ। ਉਹ ਜੀ ਦੋ ਆਂਡੇ ਪਏ ਹੋਏ, ਇੱਕ ਮਿੰਟ, ਜੇ ਆਏ ਕਾਬੂ ਤਾਂ। ਡੂੰਘਾ ਕੰਮ ਬੜਾ ਏ। ਓਏ। ਲੈ। ਕਿੱਥੇ ਕਿੱਥੇ ਵੜ ਕੇ ਆਂਡੇ ਦਿੰਦੀਆਂ ਹੈ। ਖਰੇ ਇਹਦੇ ਥੱਲੇ ਕਿੰਨੇ ਆਂਡੇ ਪਏ ਹੋਣਗੇ ਹੋਰ। ਤੇ ਇਹ ਤਾਂ ਯਾਰ ਹੁਣ ਉਦੋਂ ਹੀ ਪਤਾ ਲੱਗਣਾ ਜਦੋਂ ਸਾਰਾ ਬਾਲਣ ਚਕੀਜ ਗਿਆ। ਤੇ ਇੱਧਰ ਆਪਣੀਆਂ ਬੱਕਰੀਆਂ। ਯਾਰ ਮੈਂ ਇੱਕ ਵੀਡੀਓ ਅੱਗੇ ਵੀ ਪਾਈ ਸੀਗੀ ਕਿ ਜੇ ਕਿਸੇ ਪੰਜਾਬ 'ਚ ਕਿਸੇ ਤੋਂ ਬੀਟਲ ਨਸਲ ਦਾ ਬੱਕਰਾ ਹੈਗਾ ਏ, ਉਹ ਆਪਣੇ ਨਾਲ ਕੰਟੈਕਟ ਜ਼ਰੂਰ ਕਰੇ। ਤੇ ਆਹ ਜਿਹੜੇ ਦੋ ਸ਼ੇਰ ਆ, ਆਹ ਵਾਲੀ ਬੱਕਰੀ ਦੇ ਆ। ਹਾਂ, ਉਹ ਕੁਛ ਨਹੀਂ ਕਹਿੰਦੇ ਤੇਰੇ ਰਾਜਿਆਂ ਨੂੰ।
ਕਿ ਲੈ ਜਾਈਏ? ਤਾਂ ਮੈਂ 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 ਲੱਗੀ ਹੋਈ ਐ ਮੈਂ ਮੈਂ ਕਰਨ। ਉਹਦੇ ਭਾਵੇਂ ਚੁੱਕ ਕੇ ਨਾ ਲੈ ਜਾਂਦੇ ਹੋਈਏ। ਹਾਂਜੀ। ਆ ਜੀ ਆਪਣਾ ਪੂਰਾ ਫ੍ਰੀ ਰੇਂਜ ਏਰੀਆ, ਜਿਹਦੇ ਵਿੱਚ ਮੁਰਗੀਆਂ ਵੀ ਆ, ਇੱਧਰ ਬੱਕਰੀਆਂ ਵੀ ਬੰਨ੍ਹੀਆਂ ਹੋਈਆਂ ਆਪਾਂ, ਤੇ ਉਧਰ ਆਪਣੀਆਂ ਮੱਝਾਂ। ਇਹ ਇੰਨੀਆਂ ਮੁਰਗੀਆਂ ਬਾਹਰ ਆ ਤੇ ਬਾਕੀ ਕੁਝ ਅੰਦਰ ਆ। ਓਹੋ। ਆ ਜਾਓ, ਤੁਹਾਨੂੰ ਨਾ ਇੱਕ ਮੁਰਗੀ ਵਿਖਾਉਣਾ ਮੈਂ। ਇਹਦਾ ਨਾ ਯਾਰ ਆਪਾਂ ਆਪਰੇਸ਼ਨ ਕੀਤਾ ਸੀਗਾ। ਇਹਦਾ ਨਾ ਖੰਭ ਨਾ ਥੋੜ੍ਹਾ ਜਿਹਾ ਨਾ ਸਾਈਡ ਤੋਂ ਨਾ ਟੁੱਟ ਜੇ ਗਿਆ ਸੀਗਾ ਤੇ ਫਿਰ ਆਪਾਂ ਨਾ ਸਾਰਾ ਕੱਟ ਹੀ ਦਿੱਤਾ ਸੀਗਾ। ਆਹ ਵਾਲੀ ਮੁਰਗੀ ਵਿਖਾਉਣ ਦੇ ਮੈਡਮ। ਹੁਣ ਡਰਦੀ ਉਹ ਹੋਵੇ, ਪੱਟੀ ਬੰਨ੍ਹੀ ਹੋਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਚੱਕ। ਓਏ ਰੁਕ ਜਾ। ਹੁਣ ਡਰਦੀ ਹੈ ਕਿ ਕਿਤੇ ਫੇਰ ਨਾ ਫੜ ਕੇ ਕੁਛ ਕਰ ਦੇਣ। ਹੁਣ ਮੇਰੇ ਲਾਗੇ ਨਹੀਂ ਲੱਗਦੀ ਏ। ਯਾਰ ਇਹ ਵੀ ਕਰਨਾ ਜ਼ਰੂਰੀ ਸੀਗਾ, ਨਹੀਂ ਤਾਂ ਨਾ ਇਹਨੇ ਮਰ ਜਾਣਾ ਸੀਗਾ ਜੇ ਆਪਾਂ ਇਹਦਾ ਖੰਭ ਨਾ ਵੱਢਦੇ। ਕੁੱਕੜਾਂ ਨੇ ਕਿਤੇ ਚੁੰਝਾਂ ਚੰਝਾਂ ਮਾਰ ਕੇ ਨਾ ਖਰਾਬ ਜੇ ਕਰਤਾ ਸੀਗਾ। ਨਹੀਂ ਇਹਨੇ ਤੇ ਨਹੀਂ ਆਉਣਾ ਕਾਬੂ। ਆ ਹੁਣ ਆ ਗਏ ਇੱਧਰ ਤੇ ਉੱਧਰ ਬੱਕਰੀ ਦੀ ਭਾਅ ਦੀ ਬਣੀ ਹੋਈ ਆ। ਉਹ ਇੱਥੇ ਹੀ ਆ, ਇੱਥੇ ਹੀ ਆ, ਕਿਤੇ ਨਹੀਂ ਗਏ ਉਧਰ। ਉਹ ਇੱਥੇ ਹੀ ਆ ਮੈਡਮ, ਇੱਥੇ ਹੀ ਆ। ਹੁਣ ਉਧਰ ਚਲ ਗਏ ਆ ਤੇ ਉਹਦੀ ਭਾਅ ਦੀ ਬਣੀ ਆ। ਜਦੋਂ ਵੀ ਅੱਖਾਂ ਤੋਂ ਦੂਰ ਹੋ ਜਾਂਦੇ ਨਾ ਬੱਕਰੀ ਦੇ, ਤੇ ਉਹਨੇ ਇਦਾਂ ਮੈਂ ਮੈਂ ਹੀ ਕਰਨਾ ਸ਼ੁਰੂ ਕਰ ਦੇਣਾ। ਲੋ ਜੀ, ਚੰਗਾ ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।